ਅੱਜ ਪੰਜਾਬ ਦੀ ਸਿਆਸਤ ਦੇ ਲਈ ਵੱਡਾ ਦਿਨ ਹੈ। ਸਭ ਤੋਂ ਪਹਿਲੀ ਖਬਰ ਪ੍ਰੋਗਰਾਮ ਦੇ ਵਿੱਚ ਚਰਚਾ ਦੇ ਲਈ ਲੈਣੀ ਹੈ ਕਿ ਅੱਜ ਦੂਜੀ ਵੱਡੀ ਮੀਟਿੰਗ ਬਘੇਲ ਜਿਹੜੇ ਆ ਉਹ ਦਿੱਲੀ ਦੇ ਵਿੱਚ ਕਰ ਰਹੇ ਨੇ ਔਰ ਪੰਜਾਬ ਦੇ MLA ਜਿਹੜੇ ਆ ਉਹ ਦਿੱਲੀ ਸੱਦੇ ਨੇ ਔਰ ਉਹਨਾਂ ਦੇ ਨਾਲ ਵਿਧਾਇਕਾਂ ਦੇ ਨਾਲ ਮੀਟਿੰਗ ਹੋਣੀ ਹੈ। ਇਸ ਤੋਂ ਪਹਿਲਾਂ PAC political affairs committee ਦੀ ਮੀਟਿੰਗ ਹੋਈ ਸੀ ਔਰ ਉਸ ਮੀਟਿੰਗ ਦੇ ਵਿੱਚ ਜੰਮ ਕੇ ਤਲਵਾਰਾਂ, ਤਲਵਾਰਾਂ ਇਨ ਦਾ ਸੈਂਸ ਵੀ ਇੱਕ ਦੂਜੇ ਦੇ ਉੱਪਰ ਸ਼ਬਦੀ ਵਾਰ ਜਿਹੜੇ ਆ ਉਹ ਲੀਡਰਾਂ ਨੇ ਬਹੁਤ ਕੀਤੇ ਸੀਗੇ, ਅੰਦਰ ਖੱਬੜ ਪਏ ਸੀਗੇ ਇੱਕ ਦੂਜੇ ਦੇ ਨਾਲ। ਔਰ ਹੁਣ ਇਹ ਦੂਜੀ ਮੀਟਿੰਗ ਹੈ ਅੱਜ ਦਿੱਲੀ ਦੇ ਵਿੱਚ ਵਿਧਾਇਕਾਂ ਦੀ ਔਰ ਇਸ ਮੀਟਿੰਗ ਦੇ ਵਿੱਚ ਕੀ ਕੁਝ ਹੋਣ ਜਾ ਰਿਹਾ, ਕੀ ਕੁਝ ਬਹੁਤ ਵੱਡਾ ਜਿਹੜਾ ਚੇਂਜ ਹੋਣ ਦੀ ਸੰਭਾਵਨਾ ਹੈਗੀ ਹੈ, ਕੀ ਰਿਪੋਰਟ ਤਿਆਰ ਕਰ ਰਹੇ ਨੇ ਜਾਂ ਜਿਵੇਂ ਗੱਲ ਜਚਾਈ ਜਾ ਰਹੀ ਹੈ ਕਿ ਬਜਟ ਸੈਸ਼ਨ ਨੂੰ ਲੈ ਕੇ ਰਣਨੀਤੀ ਘੜੀ ਜਾਣੀ ਹੈ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਉਧਰ ਕੇਜਰੀਵਾਲ ਨੇ ਪੰਜਾਬ ਦੀ ਕਮਾਨ ਖੁਦ ਸੰਭਾਲ ਲਈ ਹੈ ਔਰ ਲਗਾਤਾਰ ਲੁਧਿਆਣਾ ਦੀ ਜਿਹੜੀ ਜਿਮਨੀ ਚੋਣ ਹੈ ਉਹਦੇ ਲਈ ਕਮਾਨ ਸਾਂਭ ਕੇ ਬੈਠ ਗਏ ਨੇ ਔਰ ਉੱਥੇ ਜਾ ਕੇ ਕੱਲ ਦੇ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਆ ਔਰ ਕੀ ਕੁਝ ਉੱਥੇ ਗੱਲਾਂ ਝੂਠ ਮਾਰ ਰਹੀ ਹੈ ਸਰਕਾਰ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਨਾਲ ਗੱਲਬਾਤ ਕਰਾਂਗੇ ਕਿ ਅਕਾਲੀ ਤੇ ਪੰਥਕ ਸਿਆਸਤ ਦੀ ਵੀ ਵੱਡੀ ਖਬਰ ਹੈ ਔਰ ਅੱਜ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਕਮੇਟੀ ਦੇ ਵੱਲੋਂ ਆਪਣੇ ਤੌਰ ਤੇ ਜਿਹੜੀ ਆ ਭਰਤੀ ਸ਼ੁਰੂ ਕੀਤੀ ਜਾਣੀ ਹੈ ਅਕਾਲੀ ਦਲ ਦੀ ਔਰ ਉਧਰ ਸੁਖਬੀਰ ਸਿੰਘ ਬਾਦਲ ਜਿਹੜੀ ਹੈ ਉਹ ਉਹਨਾਂ ਨੇ ਜਾ ਕੇ ਅੱਜ ਧਾਮੀ ਸਾਹਿਬ ਨੂੰ ਮਿਲਣਾ ਹੈ, ਉਹਨਾਂ ਨੂੰ ਮਨਾਉਣਾ ਹੈ ਔਰ ਕੀ ਕੁਝ ਰਹੇਗਾ, ਕਿ ਇਹ ਭਰਤੀ ਮਨਜ਼ੂਰ ਕਰ ਲਈ ਜਾਊਗੀ ਜਾਂ ਨਹੀਂ ਕਰ ਲਈ ਜਾਊ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਸਵਾਗਤ ਕਰੂੰਗਾ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ ਕੁਝ ਦਿਨ ਪਹਿਲਾਂ PAC ਦੀ ਮੀਟਿੰਗ ਜਿਹੜੀ ਆ ਉਹ 13 ਤਰੀਕ ਨੂੰ ਦਿੱਲੀ ਦੇ ਵਿੱਚ ਪੋਲੀਟੀਕਲ ਅਫੇਅਰਸ ਕਮੇਟੀ ਕਾਂਗਰਸ ਦੀ ਜਿਹੜੀ ਹੈ ਉਹ ਬਘੇਲ ਦੇ ਨਾਲ ਮੁਲਾਕਾਤ ਕਰਦੀ ਹੈ ਔਰ ਹੁਣ ਬਘੇਲ ਸਾਹਿਬ ਨੇ ਇੱਕ ਹੋਰ ਮੀਟਿੰਗ ਜਿਹੜੀ ਹੈ ਅੱਜ 18 ਤਰੀਕ ਨੂੰ, ਹਾਲਾਂਕਿ ਉਸੇ ਦਿਨ ਹੀ ਕਹਿ ਦਿੱਤਾ ਸੀਗਾ, ਆਸ ਸੀਗੀ ਕਿ ਸ਼ਾਇਦ ਇਹ ਮੀਟਿੰਗ ਜਿਹੜੀ ਆ ਚੰਡੀਗੜ੍ਹ ਦੇ ਵਿੱਚ ਹੀ ਹੋਵੇ ਔਰ ਇਹ ਮੀਟਿੰਗ ਜਿਹੜੀ ਆ ਹੁਣ ਦਿੱਲੀ ਦੇ ਵਿੱਚ ਅੱਜ ਵਿਧਾਇਕਾਂ ਦੀ, ਵਿਧਾਇਕ ਦਲ ਦੀ ਜਿਹੜੀ ਆ ਉਹ ਹੋਣ ਜਾ ਰਹੀ ਹੈ ਔਰ ਇਸ ਮੀਟਿੰਗ ਦੇ ਵਿੱਚ ਕੀ ਕੁਝ ਖਾਸ ਰਹਿਣ ਵਾਲਾ? ਕਿਹਾ ਤਾਂ ਇਹ ਜਾ ਰਿਹਾ ਹੈ ਕਿ ਜਿਹੜੀ ਸਟ੍ਰੈਟਜੀ ਬਣਾਉਣੀ ਹੈ ਇੱਕ ਜਿਹੜਾ budget session punjab ਦਾ ਜਿਹੜਾ ਆ ਰਿਹਾ ਉਹਦੇ ਤੇ, ਪਰ ਮੈਨੂੰ ਲੱਗਦਾ ਕਿ ਰਿਪੋਰਟਾਂ ਇਕੱਠੀਆਂ ਕਰ ਰਹੇ ਨੇ ਬਘੇਲ ਸਾਹਿਬ ਔਰ ਪੂਰੀ ਫੀਡਬੈਕ ਵਿਧਾਇਕਾਂ ਤੋਂ, PAC ਤੋਂ, MPs ਤੋਂ ਜਾਂ ਹੋਰ ਲੋਕਾਂ ਤੋਂ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੀਟਿੰਗਾਂ ਦਾ ਸਿਲਸਿਲਾ ਹੋਰ ਵੀ ਜ਼ਿਆਦਾ ਤੇਜ਼ ਹੋਣਾ ਹੈ ਔਰ ਜਿਸ ਤੋਂ ਬਾਅਦ ਇਹ ਰਿਪੋਰਟ ਬਣਨੀ ਹੈ। ਤਾਂ ਕਿਵੇਂ ਦੇਖਦੇ ਹੋ ਕਿ ਇਹ ਵਾਕਈ ਵਿਧਾਨ ਸਭਾ ਸੈਸ਼ਨ ਦੀ ਸਟ੍ਰੈਟਜੀ ਹੋ ਸਕਦੀ ਹੈ ਜਾਂ ਇਹਦੇ ਨਾਲ ਨਾਲ, ਕਿਉਂਕਿ ਸਟ੍ਰੈਟਜੀ ਤਾਂ ਹੋਊਗੀ, ਕਿਉਂਕਿ ਜਿਸ ਤਰੀਕੇ ਦੇ ਸਵਾਲ ਉੱਠ ਰਹੇ ਆ ਕਿ ਭਾਈ ਸਾਡੀ ਪਾਰਟੀ ਜਿਹੜੀ ਹੈ ਉਹ ਨਹੀਂ ਉਸ ਤਰੀਕੇ ਨਾਲ ਵਿਰੋਧੀ ਧਿਰ ਦੀ ਭੂਮਿਕਾ ਨਿਭਾ ਸਕੀ, ਤਾਂ ਉਹ ਤਾਂ ਹੋਊਗਾ ਹੀ ਹੋਊਗਾ ਬਜਟ ਸੈਸ਼ਨ ਵਾਲਾ, ਪਰ ਉਸ ਤੋਂ ਇਲਾਵਾ ਉਸ ਦੇ ਨਾਲ ਮੈਨੂੰ ਲੱਗਦਾ ਕਿ ਫੀਡਬੈਕ ਕੀ ਕੁਝ ਕਹਿ ਰਹੇ ਨੇ ਵਿਧਾਇਕ, ਕੀ ਕੁਝ ਗੱਲਾਂ ਬਾਤਾਂ ਨੇ ਔਰ ਮੈਨੂੰ ਲੱਗਦਾ ਕਿ ਪੂਰੀ ਰਿਪੋਰਟ ਤਿਆਰ ਕਰਨਗੇ। ਕਿਵੇਂ ਦੇਖਦੇ ਹੋ ਇਸ ਪੂਰੀ ਇਸ ਮੀਟਿੰਗ ਨੂੰ?
ਸੁਖਵਿੰਦਰ ਜੀ, ਜਦੋਂ ਦੇ ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ ਭੂਪੇਸ਼ ਬਘੇਲ ਬਣੇ ਆ, ਉਦੋਂ ਤੋਂ ਲੈ ਕੇ ਹੁਣ ਤੱਕ ਅਗਰ ਵੇਖਿਆ ਜਾਵੇ ਤਾਂ ਕਾਂਗਰਸ ਦੀ ਹਾਈਕਮਾਨ ਪੰਜਾਬ ਦੇ ਉੱਤੇ ਆਪਣਾ ਧਿਆਨ ਜਿਹੜਾ ਜ਼ਿਆਦਾ ਫੋਕਸ ਕਰਦੀ ਦਿਖਾਈ ਦੇ ਰਹੀ ਹੈ। 1 ਮਾਰਚ ਨੂੰ ਭੂਪੇਸ਼ ਬਘੇਲ ਪੰਜਾਬ ਆਉਂਦੇ ਆ, ਪਹਿਲਾਂ ਦਰਬਾਰ ਸਾਹਿਬ ਮੱਥਾ ਟੇਕਦੇ ਤੇ ਫਿਰ ਚੰਡੀਗੜ੍ਹ 'ਚ ਉਹਨਾਂ ਨੇ ਮੀਟਿੰਗਾਂ ਕੀਤੀਆਂ ਵਿਧਾਇਕਾਂ ਨਾਲ, ਉਸ ਤੋਂ ਮਗਰੋਂ ਕਾਂਗਰਸ ਦੇ ਲੀਡਰਾਂ ਨਾਲ। ਪਰ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਕਾਂਗਰਸ ਦੀ ਜ਼ਮੀਨੀ ਹਕੀਕਤ ਨੂੰ ਉਹਨਾਂ ਨੇ ਪਛਾਣਿਆ, ਖਾਸ ਤੌਰ ਤੇ ਧੜੇਬਾਜ਼ੀ ਨੂੰ ਲੈ ਕੇ, ਆਪਸੀ ਕਸ਼ਮਕਸ਼ ਨੂੰ ਲੈ ਕੇ, ਉਸ ਨੂੰ ਲੈ ਕੇ ਉਹਨਾਂ ਨੇ ਹਾਈਕਮਾਨ ਨੂੰ ਜਿਹੜੀ ਰਿਪੋਰਟ ਜਿਹੜੀ ਸੌਂਪੀ, ਤੇ ਉਸ ਤੋਂ ਬਾਅਦ ਤੁਸੀਂ ਦੇਖ ਲਓ ਕਿ ਮੀਟਿੰਗਾਂ ਦਾ ਸਿਲਸਿਲਾ ਬਾਅਦ ਤੋਂ ਜਿਹੜਾ ਜਾਰੀ ਹੈਗਾ। ਅੱਜ ਤੋਂ 4 ਦਿਨ ਪਹਿਲਾਂ ਵੀ ਮੀਟਿੰਗ ਜਿਹੜੀ ਹੋਈ ਸੀ, ਉਸ ਮੀਟਿੰਗ ਦੇ ਵਿੱਚ ਵੀ ਤੁਸੀਂ ਦੇਖ ਲਓ ਕਿ ਉਹਨਾਂ ਨੇ ਸਾਰੇ ਬੰਦਿਆਂ ਦੀ ਰਾਏ ਜਿਹੜੀ ਲਈ ਗਈ। ਆਪਾਂ ਪ੍ਰੋਗਰਾਮ 'ਚ ਚਰਚਾ ਕੀਤੀ ਸੀ ਕਿ ਵੱਡੇ ਪੱਧਰ ਤੇ ਪਾਰਟੀ ਦੇ ਅੰਦਰ ਬਦਲਾਅ ਵੀ ਜਿਹੜਾ ਹੋ ਸਕਦਾ ਹੈਗਾ, ਜਿਸ ਤਰੀਕੇ ਦੀਆਂ ਚਰਚਾਵਾਂ ਨੇ, ਬੇਸ਼ੱਕ ਉਹਦੇ ਉੱਤੇ ਅਜੇ ਫੁੱਲ ਸਟਾਪ ਜਿਹੜਾ ਉਹ ਲੱਗ ਗਿਆ, ਕੋਈ ਵੀ ਨੇਤਾ ਜਿਹੜਾ ਇਹਦੇ ਸੰਬੰਧੀ ਖੁੱਲ੍ਹ ਕੇ ਗੱਲ ਕਰਨ ਨੂੰ ਤਿਆਰ ਨਹੀਂ, ਪਰ ਜੋ ਜਾਣਕਾਰੀ ਹੈਗੀ ਹੈ ਕਿ ਉਹ ਮਨ ਜਿਹੜਾ ਉਹ ਬਣਾ ਚੁੱਕੇ ਆ। ਹੁਣ ਅੱਜ ਬਕਾਇਦਾ ਤੌਰ ਤੇ ਮੀਟਿੰਗ ਜਿਹੜੀ ਦੁਬਾਰਾ ਭੂਪੇਸ਼ ਬਘੇਲ ਉਹਨਾਂ ਨੇ ਕਰਨੀ ਹੈ, ਜਿਹਦੇ ਵਿੱਚ ਕਾਂਗਰਸ ਦੇ ਜਿੰਨੇ ਵੀ ਵਿਧਾਇਕ ਨੇ ਉਹਨਾਂ ਨੂੰ ਦਿੱਲੀ ਜਿਹੜਾ ਉਹ ਸੱਦ ਲਿਆ ਗਿਆ ਔਰ ਇਸ ਮੀਟਿੰਗ ਦੇ ਵਿੱਚ ਰਾਜਾ ਵੜਿੰਗ ਹੋਣਗੇ ਤੇ ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ। ਹੁਣ ਰਾਜਾ ਵੜਿੰਗ ਕਿਉਂਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਦੂਜੇ ਪਾਸੇ ਵਿਰੋਧੀ ਧਿਰ ਦੇ ਨੇਤਾ ਨੇ, ਆਮ ਤੌਰ ਤੇ ਤਾਂ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ 21 ਤਰੀਕ ਨੂੰ ਪੰਜਾਬ ਸਰਕਾਰ ਦਾ ਬਜਟ ਸੈਸ਼ਨ ਸ਼ੁਰੂ ਹੋਣਾ, ਉਹਦੇ ਵਾਸਤੇ ਵਿਸ਼ੇਸ਼ ਰਣਨੀਤੀ ਜਿਹੜੀ ਤਿਆਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਸਰਕਾਰ ਨੂੰ ਜਿਹੜਾ ਉਹ ਘੇਰਨਾ ਹੈਗਾ, ਕਿਉਂਕਿ ਬੀਤੇ ਲੰਮੇ ਸਮੇਂ ਤੋਂ ਜਦੋਂ ਵੀ ਸੈਸ਼ਨ ਚੱਲਦੇ ਆ, ਕਾਂਗਰਸ ਦੇ ਜਿਹੜੇ ਵਿਧਾਇਕ ਨੇ, ਹਾਲਾਂਕਿ ਵਿਰੋਧੀ ਧਿਰ ਦੇ ਵਿੱਚ ਨੇ, ਜਾਂ ਤਾਂ ਉਹ ਆਪਣੇ ਨਾਅਰੇਬਾਜ਼ੀ ਕਰਦੇ ਬਾਹਰ ਆ ਜਾਂਦੇ ਆ, ਪਰ ਠੀਕ ਤਰੀਕੇ ਨਾਲ ਸਰਕਾਰ ਨੂੰ ਉਹ ਘੇਰ ਨਹੀਂ ਪਾਉਂਦੇ, ਮੁੱਦਿਆਂ ਦੀ ਜਿਹੜੀ ਉਹ ਗੱਲਬਾਤ ਨਹੀਂ ਕਰ ਪਾਉਂਦੇ, ਜਿਸ ਕਰਕੇ ਲੋਕਾਂ ਦੇ ਵਿੱਚ ਵੀ ਇਹ ਸਵਾਲ ਉੱਠਦਾ ਕਿ ਇਹ ਵਿਰੋਧੀ ਧਿਰ ਕੇਵਲ ਨਾਮ ਦੀ ਵਿਰੋਧੀ ਧਿਰ ਆ, ਅਸਲ ਵਿੱਚ ਆਪਣੀ ਭੂਮਿਕਾ ਠੀਕ ਤਰੀਕੇ ਨਾਲ ਨਹੀਂ ਨਿਭਾ ਰਹੀ। ਹੁਣ ਕਹਿੰਦੇ ਨੇ ਕਿਉਂਕਿ ਦਵਿੰਦਰ ਯਾਦਵ ਹੁਣੀ ਬਦਲ ਕੇ ਹੁਣ ਇਹ ਨਵੇਂ ਆਏ ਨੇ ਤੇ ਬਕਾਇਦਾ ਤੌਰ ਤੇ ਰਣਨੀਤੀ ਜਿਹੜੀ ਕਿਹਾ ਤੇ ਇਹ ਜਾ ਰਿਹਾ ਕਿ ਇਹ ਬਣਾਈ ਜਾ ਰਹੀ ਹੈ। ਨਾਲ ਹੀ ਨਾਲ ਜਿਹੜੀ 27 ਦੀ ਜਿਹੜੀ ਚੋਣ ਹੋਣੀ ਆ, 27 ਦੇ ਵਿੱਚ ਉਸ ਚੋਣ ਨੂੰ ਕਿਸ ਤਰੀਕੇ ਨਾਲ ਲੜਨਾ, ਹੁਣ ਤੋਂ ਜਿਹੜੀਆਂ ਤਿਆਰੀਆਂ ਸੁਖਵਿੰਦਰ ਜੀ ਉਹ ਵਿੱਢਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਇਸ ਮੀਟਿੰਗ ਦੇ ਵਿੱਚ ਹੋ ਸਕਦਾ ਕਿ ਉਹਦੇ ਸੰਬੰਧੀ ਵੀ ਗੱਲਬਾਤ ਜਿਹੜੀ ਹੋਵੇ। ਪਰ ਸਭ ਤੋਂ ਜਿਹੜੀ ਮਹੱਤਵਪੂਰਨ ਗੱਲ ਇਹ ਆ ਕਿ ਜਿਸ ਤਰੀਕੇ ਨਾਲ ਭੂਪੇਸ਼ ਬਘੇਲ ਹੋਰਾਂ ਨੇ ਬੀਤੇ ਦਿਨ ਨੇਤਾਵਾਂ ਨੂੰ ਇੰਨੀ ਗੱਲ ਕਹੀ ਸੀ ਕਿ ਕੋਈ ਵੀ ਮੀਡੀਆ ਦੇ ਵਿੱਚ ਬਿਆਨ ਜਿਹੜਾ ਉਹ ਨਹੀਂ ਦੇਗਾ ਤੇ ਆਪਸੀ ਧੜੇਬਾਜ਼ੀ ਜਿਹੜੀ ਆਪਸੀ ਬਿਆਨਬਾਜ਼ੀ ਉਸ ਨੂੰ ਰੋਕਿਆ ਜਾਵੇ, ਕਿਉਂਕਿ ਹਰਿਆਣੇ ਦੇ ਵਿੱਚ ਜਿਸ ਤਰੀਕੇ ਨਾਲ ਕਾਂਗਰਸ ਸੱਤਾ ਦੇ ਕਰੀਬ ਹੁੰਦਿਆਂ ਹੁੰਦਿਆਂ ਬਿਲਕੁਲ ਦੂਰ ਚਲੀ ਗਈ, ਉਸ ਦਾ ਮੁੱਖ ਕਾਰਨ ਇਹੋ ਸੀ ਕਿ ਨੇਤਾਵਾਂ ਦੀ ਆਪਸ ਦੇ ਵਿੱਚ ਬਣਦੀ ਨਹੀਂ ਸੀ, ਕਈ ਧੜੇਬਾਜ਼ੀਆਂ ਜਿਹੜੀਆਂ ਉੱਥੇ ਡੋਮੀਨੇਟ ਕਰਦੀਆਂ ਰਹੀਆਂ ਨੇ। ਤਾਂ ਉਸ ਪ੍ਰਭਾਵ ਨੂੰ ਪੰਜਾਬ ਦੇ ਉੱਤੇ ਉਹ ਲਾਗੂ, ਉਹ ਫਾਰਮ ਜਿਹੜਾ ਉਹ ਲਾਗੂ ਨਾ ਹੋਵੇ ਜਾਂ ਉਹੋ ਜਿਹੀਆਂ ਸਥਿਤੀਆਂ ਪੰਜਾਬ ਦੇ ਵਿੱਚ ਨਾ ਬਣਨ, ਇਸੇ ਹੀ ਕਾਰਨ ਸੁਖਵਿੰਦਰ ਜੀ ਪਹਿਲਾਂ 4 ਦਿਨ ਵੀ ਮੀਟਿੰਗ ਪੀਐਸਸੀ ਦੀ ਮੀਟਿੰਗ ਹੋਈ, ਜਿਹਦੇ ਸੰਬੰਧੀ ਤੁਸੀਂ ਦੱਸ ਦਿੱਤਾ ਕਿ ਕਿਸ ਤਰੀਕੇ ਨਾਲ ਅੰਦਰ ਇੱਕ ਦੂਜੇ ਨਾਲ ਨੇਤਾ ਮਿਹਣੋ ਮਿਹਣੀ ਹੋਏ, ਤਾਂ ਉਹ ਸਥਿਤੀਆਂ ਨੂੰ ਸਮਝਣ ਵਾਸਤੇ ਜਾਂ ਉਸ ਚੀਜ਼ ਨੂੰ ਨੱਥ ਪਾਉਣ ਵਾਸਤੇ ਹੀ ਜਿਹੜੀ ਅੱਜ ਦੀ ਇਹ ਮੀਟਿੰਗ, ਸੁਖਵਿੰਦਰ ਜੀ, ਪਤਾ ਲੱਗਾ ਕਿ ਇਹ ਸੱਦੀ ਗਈ ਆ। ਕਹਿਣ ਨੂੰ ਤਾਂ ਬਿਲਕੁਲ ਲੋਕ ਸਭਾ, ਮਾਫ ਕਰਦਾ, ਬਜਟ ਸੈਸ਼ਨ ਦੀ ਤਿਆਰੀ ਵਾਸਤੇ ਨਵੀਆਂ ਰਣਨੀਤੀ ਬਣਾਉਣ ਦੀ ਗੱਲ ਹੋ ਸਕਦੀ ਆ, ਪਰ ਪਾਰਟੀ ਦੇ ਵਿੱਚ ਜਿਸ ਤਰੀਕੇ ਨਾਲ ਕਾਂਗਰਸੀ ਵਿਧਾਇਕ ਜਿਹੜੇ ਤਿੰਨ ਚਾਰ ਉੱਪਰ ਦੀ ਕੈਟਾਗਰੀ ਦੇ ਨੇ, ਜਿਸ ਤਰੀਕੇ ਨਾਲ ਉਹਨਾਂ ਦਾ ਆਪਸੀ ਵਿਹਾਰ ਹੈਗਾ, ਜਿਸ ਤਰੀਕੇ ਨਾਲ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਹੁੰਦੀ ਆ, ਇੱਕ ਦੂਜੇ ਦੀ ਬਿਆਨਬਾਜ਼ੀ ਕਰਦੇ ਰਹਿੰਦੇ ਆ, ਉਸ ਬਿਆਨਬਾਜ਼ੀ ਨੂੰ ਖਤਮ ਕਰਕੇ, ਇੱਕ ਦੂਜੇ ਦੇ ਵਿਰੁੱਧ ਖਤਮ ਕਰਕੇ ਸਾਰਿਆਂ ਨੂੰ ਇੱਕ ਸਾਂਝੇ ਪਲੇਟਫਾਰਮ ਤੇ ਕਿਸ ਤਰੀਕੇ ਨਾਲ ਲਿਆਉਣਾ ਆ, ਭੂਪੇਸ਼ ਬਘੇਲ ਹੋਣਾਂ ਵਾਸਤੇ ਸਭ ਤੋਂ ਵੱਡੀ ਇਸ ਵੇਲੇ ਜਿਹੜੀ ਅਸੀਂ ਕਹਿੰਦੇ ਇੱਕ ਚੁਣੌਤੀ, ਇੱਕ ਵੱਡੀ ਇਬਾਦਤ ਇਹ ਬਣੀ।
ਕਿਉਂਕਿ ਬਘੇਲ ਸਾਹਿਬ ਉਹਨਾਂ ਨੇ ਹਾਲੇ ਤੱਕ ਸੁਣੇ, ਕਿਉਂਕਿ ਬਘੇਲ ਸਾਹਿਬ ਉਹਨਾਂ ਨੇ ਹਾਲੇ ਤੱਕ ਸੁਣਿਆ ਹੀ ਹੋਣਾ ਕਿ ਕਾਂਗਰਸੀ ਜਿਹੜੇ ਆ ਉਹ ਇਸ ਤਰੀਕੇ ਦੇ ਨਾਲ ਕੱਚਾ ਕੱਚ ਭਰ ਚੁੱਕੇ ਆ ਕਲੇਸ਼ ਦੇ ਨਾਲ। ਪਰ ਮੈਨੂੰ ਲੱਗਦਾ ਕਿ ਹੁਣ ਜਿਸ ਤਰੀਕੇ ਨਾਲ ਉਦਣ ਪਿਛਲੀ ਮੀਟਿੰਗ ਹੋਈ ਹੈ ਔਰ ਉਸ ਮੀਟਿੰਗ ਦੇ ਵਿੱਚ ਜੋ ਕੁਝ ਸਾਹਮਣੇ ਆਈ ਗੱਲ, ਔਰ ਜਿਸ ਤਰੀਕੇ ਬਘੇਲ ਸਾਹਿਬ ਉਹਨਾਂ ਦੇ ਨਾਲ ਸ਼ਬਦੀ ਤਲਵਾਰਾਂ ਅੰਦਰ ਜਿਹੜੀਆਂ ਸਾਹਮਣੇ ਬਘੇਲ ਸਾਹਿਬ ਦੇ ਚਲਾਈਆਂ ਕਾਂਗਰਸੀਆਂ ਨੇ, ਉਹ ਤੋਂ ਭਲੀ ਭਾਂਤ ਜਾਣੂ ਹੋ ਗਏ ਹੋਣੇ ਆ। ਔਰ ਪਤਾ ਇਹ ਲੱਗ ਰਿਹਾ ਕਿ ਔਰ ਸਾਰੀਆਂ ਇਹ ਮੀਟਿੰਗਾਂ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗਾਂ ਹੋਰ ਵੀ ਲੰਬੀਆਂ ਹੋਣੀਆਂ ਨੇ, ਔਰ ਜਿਹੜੀ ਸੰਭਾਵਨਾ, ਜਿਹੜੀ ਚਰਚਾ ਜਿਹੜੀ ਹੈ ਕਾਂਗਰਸ ਦੇ ਅੰਦਰ ਚੇਂਜ ਦੀ ਚੱਲ ਰਹੀ ਹੈ, ਔਰ ਉਹ ਇਹਨਾਂ ਮੀਟਿੰਗਾਂ ਦੇ ਆਧਾਰ ਤੇ, ਇਹਨਾਂ ਮੀਟਿੰਗਾਂ ਦੇ ਵਿੱਚੋਂ ਕੀ ਰਿਪੋਰਟ ਜਾਂਦੀ ਹੈ ਉਹਦੇ ਆਧਾਰ ਤੇ ਹੀ ਹੋਣੀ ਹੈ। ਔਰ ਬੜੇ ਸੁਲਝੇ ਹੋਏ ਬਘੇਲ ਸਾਹਿਬ ਲੀਡਰ ਨੇ, ਔਰ ਮੈਨੂੰ ਲੱਗਦਾ ਕਿ ਉਹ ਪੂਰੀ ਤਿਆਰੀ ਜਿਹੜੀ ਆ ਉਹ ਕਰ ਰਹੇ ਨੇ। ਕਰਤਾ ਤਿਆਰੀ ਉਹ ਇਹ ਮੀਟਿੰਗਾਂ ਦੇ ਰਾਹੀਂ ਜਿਹੜੀ ਚੇਂਜ ਹੋਣੀ ਆ ਪਾਰਟੀ ਦੇ ਵਿੱਚ ਉਹਦੀ ਹੋ ਰਹੇ ਨੇ, ਫੀਡਬੈਕ ਲੈ ਰਹੇ ਨੇ, ਰਿਪੋਰਟ ਤਿਆਰ ਕਰ ਰਹੇ ਨੇ, ਪਰ ਉਹ ਆਪਣੇ ਮੂੰਹੋਂ ਕਹਿ ਵੀ ਨਹੀਂ ਰਹੇ ਕਿ ਭਾਈ ਚੇਂਜ ਹੋ ਰਿਹਾ। ਔਰ ਮੈਨੂੰ ਲੱਗਦਾ ਕਿ ਇਹੀ ਨਿਸ਼ਾਨੀ ਹੈ ਕਿ ਬਘੇਲ ਸਾਹਿਬ ਬੜੇ ਸੁਲਝੇ ਹੋਏ ਲੀਡਰ ਨੇ ਔਰ ਬੜੇ ਸੀਨੀਅਰ ਤਾਂ ਚਲੋ ਹੈਗੇ ਹੀ ਆ, ਔਰ ਇਸੇ ਕਰਕੇ ਉਹਨਾਂ ਨੂੰ ਲਾਇਆ ਗਿਆ, ਔਰ ਉਹ ਰਫੜ ਵੀ ਨਹੀਂ ਪਵਾਉਣਾ ਚਾਹੁੰਦੇ ਤੇ ਆਪਣਾ ਕੰਮ ਵੀ ਕਰ ਰਹੇ ਨੇ। ਔਰ ਮੈਨੂੰ ਲੱਗਦਾ ਕਿ ਇਹਨਾਂ ਮੀਟਿੰਗਾਂ ਦੇ ਨਾਲ, ਜਿਵੇਂ ਪਿਛਲੀ ਪੀਏਸੀ ਦੀ ਹੋਈ, ਹੁਣ ਵਿਧਾਇਕ ਦਲ ਦੀ ਹੋਣੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮੀਟਿੰਗਾਂ ਜਿਹੜੀਆਂ ਹੋਣੀਆਂ ਨੇ, ਔਰ ਉਹਨਾਂ ਮੀਟਿੰਗਾਂ ਦੇ ਵਿੱਚੋਂ ਪੂਰੀ ਜਾਣਕਾਰੀ ਇਕੱਠੀ ਕਰਕੇ ਰਿਪੋਰਟ ਤਿਆਰ ਕਰਕੇ ਉਹਦੇ ਆਧਾਰ ਤੇ ਹੀ ਜਿਹੜੀ ਆ ਚੇਂਜ ਹੋਣੀ ਹੈ। ਚੇਂਜ ਹੋਣੀ ਹੈ, ਪਰ ਬਘੇਲ ਸਾਹਿਬ ਆਪਣੇ ਮੂੰਹੋਂ ਨਹੀਂ ਕਹਿ ਰਹੇ, ਤਿਆਰੀ ਬਘੇਲ ਸਾਹਿਬ ਉਹਦੀ ਹੀ ਕਰ ਰਹੇ ਨੇ ਔਰ ਕਿਸੇ ਨੂੰ ਜਚਾ ਵੀ ਨਹੀਂ ਰਹੇ। ਤਾਂ ਇਹਦਾ ਮਤਲਬ ਇਹੀ ਹੈ ਕਿ ਇਸੇ ਕਰਕੇ ਹੀ ਬਘੇਲ ਸਾਹਿਬ ਨੂੰ ਲਾਇਆ ਗਿਆ ਤਾਂ ਜੋ ਕਾਂਗਰਸ ਦੀ ਉਲਝੀ ਤਾਣੀ ਬਾਣੀ ਨੂੰ ਸੁਲਝਾਇਆ ਜਾ ਸਕੇ।
ਬਿਲਕੁਲ ਸੁਖਵਿੰਦਰ ਜੀ, ਇਹਦੇ ਵਿੱਚ ਤਾਂ ਜ਼ਿਆਦਾ ਦਮ ਇਹੋ ਲੱਗਦਾ, ਕਿਉਂਕਿ ਬੀਤੇ ਸਮੇਂ 'ਚ ਤੁਸੀਂ ਦੇਖ ਲਓ, ਜਿੰਨੇ ਵੀ ਕਾਂਗਰਸ ਦੇ ਇੰਚਾਰਜ ਇੱਥੇ ਰਹੇ ਨੇ, ਜਿਹੜੇ ਲਾਏ ਜਾਂਦੇ ਰਹੇ ਨੇ, ਉਹਨਾਂ ਨੇ ਪੰਜਾਬ ਦੀ ਕਾਂਗਰਸ ਦੇ ਵਿੱਚ ਧੜੇਬਾਜ਼ੀ ਨੂੰ ਖਤਮ ਕਰਨ ਦੀ ਬਜਾਏ ਧੜੇਬਾਜ਼ੀ ਵਧਾਈ ਹੋਊਗੀ। ਕੋਈ ਕਿਸੇ ਖੇਮੇ 'ਚ ਚਲੇ ਜਾਂਦਾ ਰਿਹਾ, ਕੋਈ ਕਿਸੇ ਖੇਮੇ 'ਚ ਚਲੇ ਜਾਂਦਾ ਰਿਹਾ। ਹਰੀਸ਼ ਰਾਵਤ ਤੋਂ ਲੈ ਕੇ ਹਰੀਸ਼ ਚੌਧਰੀ ਆਏ, ਦਵਿੰਦਰ ਯਾਦਵ ਆਏ, ਕਿਸੇ ਕੋਲ ਵੀ ਇਹ ਚੀਜ਼ ਜਿਹੜੀ ਕੰਟਰੋਲ ਨਹੀਂ ਹੋਈ ਕਿ ਹਾਂ ਭਈ ਤੁਸੀਂ ਕਾਂਗਰਸ ਦੇ ਵਿੱਚ ਜਿਹੜੀ ਆਪਸੀ ਧੜੇਬਾਜ਼ੀ ਆ ਉਸ ਨੂੰ ਖਤਮ ਕੀਤਾ ਜਾ ਸਕੇ। ਤੇ ਉਹ ਜਿਹੜੇ ਨੇਤਾ ਰਹੇ ਨੇ ਇੱਕ ਦੂਜੇ ਦੇ ਖਿਲਾਫ ਬੋਲਦੇ ਰਹੇ ਆ, ਚਾਹੇ ਉਹ ਨਵਜੋਤ ਸਿੱਧੂ ਜਦੋਂ ਰੈਲੀਆਂ ਕਰਦੇ ਸੀ, ਉਹਨਾਂ ਦੇ ਸੰਬੰਧ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਹੋਵੇਗਾ ਕਿ ਕਿਸ ਤਰੀਕੇ ਨਾਲ ਉਸ ਸਮੇਂ ਦੇ ਨੇਤਾਵਾਂ ਦੀ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਹੁੰਦੀ ਰਹੀ ਹੈ। ਪਰ ਹੁਣ ਭੂਪੇਸ਼ ਬਘੇਲ ਉਹਨਾਂ ਨੇ ਜਿਸ ਤਰੀਕੇ ਦੀ ਸਥਿਤੀ ਤੁਸੀਂ ਬਿਆਨ ਕਰ ਰਹੇ ਜੇ ਕਿ ਉਹ ਖੁੱਲ੍ਹ ਕੇ ਬੋਲ ਵੀ ਨਹੀਂ ਰਹੇ, ਪਰ ਫੀਡਬੈਕ ਲੈ ਕੇ ਇੱਕ ਰਿਪੋਰਟ ਤਿਆਰ ਕਰ ਰਹੇ ਆ, ਜਿਹਦੇ ਆਧਾਰ ਤੇ ਆਉਂਦਿਆਂ ਦਿਨਾਂ ਦੇ ਵਿੱਚ ਜਿਹੜੀ ਚੇਂਜਿੰਗ ਆ ਉਹ ਹੋ ਸਕਦੀ ਹੈਗੀ ਹੈ।
ਤਾਂ ਕੁਦਰਤੀ ਤੌਰ ਤੇ ਇੱਕ ਸੁਲਝੇ ਹੋਏ ਨੇਤਾ ਦਾ, ਸੁਖਵਿੰਦਰ ਜੀ, ਇਹੋ ਹੀ ਪ੍ਰਮਾਣ ਹੁੰਦਾ, ਇਹੋ ਹੀ ਨਿਸ਼ਾਨੀ ਹੁੰਦੀ ਆ ਕਿ ਠੀਕ ਆ, ਤੁਸੀਂ ਪਹਿਲਾਂ ਜ਼ਮੀਨੀ ਪੱਧਰ ਤੇ ਜਾ ਕੇ ਫੀਡਬੈਕ ਹਾਸਲ ਕਰੋ, ਫਿਰ ਤੁਸੀਂ ਉਸ ਫੀਡਬੈਕ ਨੂੰ ਲੈ ਕੇ ਇੱਕ ਅਜਿਹੀ ਰਿਪੋਰਟ ਤਿਆਰ ਕਰੋ ਜਿਹੜੀ ਹਾਈਕਮਾਨ ਨੂੰ ਦਿੱਤੀ ਜਾਵੇ, ਤਾਂ ਹਾਈਕਮਾਨ ਜਿਹੜੀ ਆਪਣੇ ਪੱਧਰ ਤੇ ਫੈਸਲਾ ਕਰੇ ਕੱਲ੍ਹ ਨੂੰ, ਕਿਉਂਕਿ ਜਦੋਂ ਚੇਂਜਿੰਗ ਹੋਣੀ ਆ ਤਾਂ ਫਿਰ ਉਸ ਵਕਤ ਜਿਹੜੇ ਇਹ ਕਾਂਗਰਸ ਦੇ ਜਿਹੜੇ ਆਪਸੀ ਨੇਤਾ ਜਿਹੜੇ ਖਿੰਡੇ ਪੁੰਡੇ ਨੇ, ਉਸ ਮੁੱਦੇ ਤੇ ਇੰਚਾਰਜ ਨੂੰ ਟਾਰਗੇਟ ਨਾ ਕਰਦੇ ਹੋਏ ਹਾਈਕਮਾਨ ਦੇ ਫੈਸਲੇ ਨੂੰ ਸਿਰ ਝੁਕਾ ਕੇ ਮੰਨਣ। ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਇਹ ਮੀਟਿੰਗਾਂ ਦਾ ਸਿਲਸਿਲਾ ਜਿਹੜਾ ਬਾਦਸਤੂਰ ਜਾਰੀ ਹੈਗਾ।
ਚਲੋ ਅਗਲੀ ਖਬਰ ਅਣਖੀ ਸਾਹਿਬ ਆਪਾਂ ਲੈ ਲੈਂਦੇ ਹਾਂ। ਅਗਲੀ ਖਬਰ ਵੀ ਜਿਹੜੀ ਉਹ ਬੜੀ ਅਹਿਮ ਹੈਗੀ ਹੈ। ਕੇਜਰੀਵਾਲ ਲਗਾਤਾਰ ਪੰਜਾਬ ਦੇ ਵਿੱਚ ਆਏ ਹੋਏ ਆ, ਪੰਜਾਬ ਦੀ ਕਮਾਨ ਉਹਨਾਂ ਨੇ ਸਾਂਭ ਲਈ ਹੈ, ਲੁਧਿਆਣਾ ਜਿਮਨੀ ਚੋਣ ਦੇ ਲਈ ਪ੍ਰਚਾਰ ਕਰਨ ਆ ਰਹੇ ਨੇ ਔਰ ਕੱਲ ਵੀ ਉੱਥੇ ਲੋਕਾਂ ਦੇ ਵਿੱਚ ਪ੍ਰਚਾਰ ਕਰਨ ਗਏ ਔਰ ਲੋਕਾਂ ਨੇ ਉੱਥੇ ਖਰੀਆਂ ਖਰੀਆਂ ਵੀ ਉਹਨਾਂ ਨੂੰ ਸੁਣਾਈਆਂ ਨੇ। ਠੀਕ ਹੈ, ਕੁਝ ਆਪਣੇ ਲੋਕ ਇਕੱਠੇ ਕਰਕੇ, ਆਪਣੀ ਪਾਰਟੀ ਦੇ ਲੋਕ ਇਕੱਠੇ ਕਰਕੇ ਉਹਨਾਂ ਤੋਂ ਤਾਰੀਫ ਵੀ ਕਰਵਾਈ ਜਾ ਰਹੀ ਸੀ ਆਪਣੀ, ਪਰ ਕੁਝ ਲੋਕਾਂ ਨੇ ਜਿਸ ਤਰੀਕੇ ਨਾਲ ਆਪਣੇ ਦੁੱਖੜੇ ਰੋਏ ਆ ਉਹ ਅਸੀਂ ਆਪਣੇ ਚੈਨਲ ਤੇ ਚਲਾਏ ਵੀ ਹੈ। ਔਰ ਮੈਨੂੰ ਲੱਗਦਾ ਕਿ ਉਹਨਾਂ ਚੀਜ਼ਾਂ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਖਮਿਆਜਾ ਸਰਕਾਰ ਨੂੰ ਜਾਂ ਪਾਰਟੀ ਨੂੰ ਉਹਨਾਂ ਦੀ ਨੂੰ ਭੁਗਤਣਾ ਜਿਹੜਾ ਉਹ ਪੈ ਸਕਦਾ ਹੈ। ਔਰ ਮੈਂ ਇਸ ਗੱਲ ਦੀ ਹੈਰਾਨ ਹਾਂ ਕਿ ਇੱਕ ਹਸਪਤਾਲ ਦੀ ਕਹਿੰਦੇ ਅਪਗ੍ਰੇਡੇਸ਼ਨ ਦੀ ਜਿਹੜੀ ਉਹਨਾਂ ਨੇ ਉਦਘਾਟਨ ਜਿਹੜਾ ਉਹ ਕਰਨਾ ਹੈਗਾ ਔਰ ਉੱਥੇ ਮੀਡੀਆ ਦੀ ਐਂਟਰੀ ਹੀ ਬੈਨ ਕਰ ਦਿੱਤੀ ਹੈ। ਮੈਂ ਇਸ ਗੱਲ ਤੋਂ ਬੜਾ ਹੈਰਾਨ ਆ ਕਿ ਜਦੋਂ ਉਦਘਾਟਨ ਕਰਨਾ ਹੋਵੇ ਉਦੋਂ ਤਾਂ ਅਗਲਾ ਮੀਡੀਆ ਨੂੰ ਸੱਦਦਾ ਹੁੰਦਾ ਕਿ ਭਾਈ ਆ ਜਾਓ ਆ ਜਾਓ, ਆਪਾਂ ਉਦਘਾਟਨ ਕਰੀਏ, ਉੱਥੇ ਸਾਡਾ ਜਿਹੜਾ ਸਿਸਟਮ ਆ ਉਹ ਪ੍ਰਚਾਰੋ, ਪਰ ਉੱਥੇ ਕਹਿੰਦੇ ਮੀਡੀਆ ਦੀ ਐਂਟਰੀ ਬੈਨ ਕਰ ਦਿੱਤੀ ਗਈ ਹੈ। ਔਰ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਹੈ, ਉਹਨਾਂ ਨੂੰ ਇਹ ਵੀ ਹੈ ਕਿ ਮੀਡੀਆ ਦੇ ਸਾਹਮਣੇ ਕੋਈ ਬੰਦਾ ਕੋਈ ਉੱਥੇ ਰੌਲਾ ਰੱਪਾ ਨਾ ਪਾ ਦੇਵੇ ਜਾਂ ਕੋਈ ਹੋਰ ਗੱਲਾਂ ਨਾ ਆ ਜਾਵੇ, ਕਿਉਂਕਿ ਪਿਛਲੀਆਂ ਸਰਕਾਰਾਂ ਦੀਆਂ ਬਣਾਈਆਂ ਬਿਲਡਿੰਗਾਂ ਦੇ ਉਦਘਾਟਨ ਇਹਨਾਂ ਨੇ ਕਈ ਵਾਰੀ ਕਰਤੇ ਆ, ਉਦੋਂ ਬਾਅਦ ਚ ਰੌਲਾ ਵੀ ਪੈ ਗਿਆ। ਸ਼ਾਇਦ ਇਹਨਾਂ ਗੱਲਾਂ ਕਰਕੇ ਉੱਥੇ ਸਿਸਟਮ ਨਾ ਆਇਆ, ਮੀਡੀਆ ਦੀ ਐਂਟਰੀ ਬੈਨ ਕੀਤੀ ਹੋਵੇ। ਮੈਂ ਹੈਰਾਨ ਆ ਕਿ ਪ੍ਰਚਾਰ ਲਈ ਤੁਸੀਂ ਆਏ ਹੋ ਤੇ ਮੀਡੀਆ ਦੀ ਐਂਟਰੀ ਬੈਨ ਕਰ ਰਹੇ ਹੋ, ਇਸ ਗੱਲ ਦੀ ਵੀ ਹੈਰਾਨੀ ਹੈ। ਔਰ ਕਿਤੇ ਨਾ ਕਿਤੇ Bhagwant Maan ਨੂੰ ਵੀ ਖੁਸ਼ ਜ਼ਰੂਰ ਕਰਤਾ ਉਹਨਾਂ ਨੇ ਕਿ ਇਹ 5 ਸਾਲ ਵੀ ਪੂਰੇ ਕਰਨਗੇ, ਅਗਲੇ 5 ਸਾਲ ਵੀ ਕਰਨਗੇ, ਪਰ ਉਹਨਾਂ ਨੇ ਮੈਨੂੰ ਲੱਗਦਾ ਇਸ ਕਰਕੇ ਇਹ ਬਿਆਨ ਦੇ ਦਿੱਤਾ ਕਿ Bhagwant Maan ਹੁਣ ਉਹਨਾਂ ਦੇ ਸੁਰ ਦੇ ਵਿੱਚ ਸੁਰ ਮਿਲਾ ਰਹੇ ਨੇ, ਪੂਰੀ ਉਸ ਸਾਂਚੇ ਦੇ ਵਿੱਚ, ਕੇਜਰੀਵਾਲ ਦੇ ਪੂਰੇ ਉਸ ਸਾਂਚੇ ਦੇ ਵਿੱਚ Bhagwant Maan ਢਲ ਗਏ ਨੇ ਜਿਹੜਾ ਸਾਂਚਾ ਉਹਨਾਂ ਨੂੰ ਚਾਹੀਦਾ ਸੀਗਾ। ਯਾਨੀ ਪੰਜਾਬੀਆਂ ਨੇ ਜਿਹੜੇ ਸਾਂਚੇ ਦੇ ਰੂਪ ਦੇ ਵਿੱਚ Bhagwant Maan ਨੂੰ ਮੁੱਖ ਮੰਤਰੀ ਬਣਾਇਆ ਸੀ, ਉਹ ਸਾਂਚੇ ਦੇ ਰੂਪ ਦੇ ਵਿੱਚ ਹੁਣ ਰਹੇ ਨਹੀਂ, ਕੇਜਰੀਵਾਲ ਦੇ ਸਾਂਚੇ ਦੇ ਵਿੱਚ ਢਲ ਚੁੱਕੇ ਹੈ। ਔਰ ਜਦੋਂ ਉਹਨਾਂ ਦੇ ਢਾਂਚੇ 'ਚ ਜਿਹੜਾ ਸਾਂਚੇ 'ਚ ਢਲ ਚੁੱਕੇ ਹੈ ਤਾਂ ਫਿਰ ਕੇਜਰੀਵਾਲ ਨੇ ਬਦਲਣ ਦੀ ਲੋੜ ਕੀ ਹੈ? ਤਾਂ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ Bhagwant Maan ਦੇ ਉੱਪਰ ਜਿਸ ਤਰ੍ਹਾਂ ਵੈਭਵ ਕੁਮਾਰ, ਵਿਜਨ ਵਗੈਰਾ ਹੋਰ ਕੋਈ ਵੀ ਜਿਹੜੇ ਲੋਕ ਬਿਠਾਏ ਗਏ ਹੈ, ਤਾਂ ਉਹ ਚੀਜ਼ ਨੂੰ ਲੈ ਕੇ ਹੁਣ Bhagwant Maan ਦੀ ਹੋਰ ਜਿਹੜੀ ਆ ਉਹ ਸਿਆਸੀ ਘੇਰਾ ਜਿਹੜਾ ਉਹ ਤੰਗ ਕਰ ਦਿੱਤਾ ਗਿਆ।
ਸੁਖਵਿੰਦਰ ਜੀ, ਪਹਿਲਾਂ ਤਾਂ ਗੱਲ ਇਹ ਹੈਗੀ ਕਿ ਅਰਵਿੰਦ ਕੇਜਰੀਵਾਲ ਦੇ ਵਿੱਚ ਪੰਜਾਬ 'ਚ ਜਿਹੜੀ ਐਂਟਰੀ ਹੈ, ਪਹਿਲਾਂ ਉਹ 10 ਦਿਨ ਵਿਪਾਸਨਾ ਕੇਂਦਰ 'ਚ ਜਾਂਦੇ ਆ, ਮੈਡੀਟੇਸ਼ਨ ਕਰਦੇ ਆ, ਤਾਂ ਉਸ ਤੋਂ ਮਗਰੋਂ ਮੈਡੀਟੇਸ਼ਨ ਕਰਨ ਉਪਰੰਤ ਉਹ ਅੰਮ੍ਰਿਤਸਰ ਪਹੁੰਚ ਜਾਂਦੇ ਆ, ਅੰਮ੍ਰਿਤਸਰ ਜਾ ਕੇ ਰੈਲੀਆਂ ਕਰਦੇ ਆ ਤੇ ਹੁਣ ਕੱਲ੍ਹ ਤੇ ਉਹ ਲੁਧਿਆਣੇ ਵਿੱਚ ਪਹੁੰਚ ਚੁੱਕੇ ਆ। ਔਰ ਮੁੱਖ ਮੰਤਰੀ ਜਿਹੜੇ ਨੇ ਉਹਨਾਂ ਦੇ ਨਾਲ ਨਾਲ ਨੇ। ਸਭ ਤੋਂ ਵੱਡਾ ਪ੍ਰਸ਼ਨ ਤਾਂ ਇਹ ਬਣਦਾ ਕਿ ਇਸ ਵੇਲੇ ਅਰਵਿੰਦ ਕੇਜਰੀਵਾਲ ਕੋਲ ਕੋਈ ਵੀ ਸੰਵਿਧਾਨਕ ਅਹੁਦਾ ਜਿਹੜਾ ਉਹ ਨਹੀਂ ਹੈਗਾ, ਕੇਵਲ ਉਹ Aam Aadmi Party ਦੇ ਸੁਪਰੀਮੋ ਨੇ। ਤਾਂ ਪੰਜਾਬ 'ਚ ਠੀਕ ਆ, ਉਹ ਪਾਰਟੀ ਪੱਧਰ ਤੇ ਤਾਂ ਜਿੱਥੇ ਮਰਜ਼ੀ ਜਾਣ, ਪਰ ਇੱਕ ਮੁੱਖ ਮੰਤਰੀ ਜੇਕਰ ਪੰਜਾਬ ਦਾ ਹਰ ਵਕਤ ਉਹਨਾਂ ਦੇ ਨਾਲ ਰਹੂਗਾ ਤਾਂ ਸੁਭਾਵਿਕ ਤੌਰ ਤੇ ਇਹ ਪ੍ਰਭਾਵ ਜਾਊਗਾ ਕਿ ਇਸ ਵੇਲੇ ਜਿਹੜੀ ਕਮਾਨ ਆ ਉਹ ਟੇਢੇ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਦੇ ਹੱਥ ਹੈਗੀ ਆ ਤੇ ਸਰਕਾਰੀ ਕੰਮਕਾਜ ਪੂਰਨ ਤੌਰ ਤੇ ਪ੍ਰਭਾਵਿਤ ਹੋ ਰਿਹਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ, ਇਹ ਸਾਰਿਆਂ ਦੇ ਸਾਹਮਣੇ ਆ। ਦੂਸਰੀ ਗੱਲ ਜਿਹੜੀ ਤੁਸੀਂ ਸਥਿਤੀ ਗੱਲ ਬਿਆਨ ਕੀਤੀ ਕਿ ਦੁਖੜੇ ਵੀ ਰੋਏ ਅਸੀਂ ਆਪਣੇ ਚੈਨਲ ਤੇ ਚਲਾਏ ਵੀ, ਸੁਖਵਿੰਦਰ ਜੀ, ਇਹਦੇ ਤੇ ਸਰਕਾਰ ਜਿਹੜੀ ਆ ਆਪਾ ਵਿਰੋਧੀ ਹੀ ਬਿਆਨ ਜਿਹੜੇ ਉਹ ਦੇ ਰਹੀ ਹੈ। ਸ਼ਾਇਦ ਸਰਕਾਰ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ, ਕਿਉਂਕਿ ਜਿਸ ਦਿਨ ਅਰਵਿੰਦ ਕੇਜਰੀਵਾਲ ਦੇ ਆਪਣੇ ਅੰਮ੍ਰਿਤਸਰ 'ਚ ਰੈਲੀ ਕਰਦੇ ਤੇ ਦੋ ਚੀਜ਼ਾਂ ਉਹਨਾਂ ਨੇ ਸਵੀਕਾਰ ਕੀਤੀਆਂ ਕਿ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਅਸੀਂ ਉਸ ਨੂੰ ਖਤਮ ਜਿਹੜਾ ਉਹ ਨਹੀਂ ਕਰ ਸਕੇ, ਨਸ਼ਾਵਾਦ ਤੇ ਗੈਂਗਸਟਰਵਾਦ ਜਿਹੜਾ ਆ, ਇਸ ਚੀਜ਼ ਦੇ ਉੱਤੇ ਉਹਨਾਂ ਨੇ ਜ਼ੋਰ ਦਿੱਤਾ ਕਿ ਇਹ ਦੋ ਮੁੱਖ ਸਮੱਸਿਆਵਾਂ ਨੇ। ਤੇ ਦੂਜੇ ਪਾਸੇ ਕਿੱਡੀ ਹੈਰਾਨਗੀ ਦੀ ਗੱਲ ਆ ਕਿ ਪੰਜਾਬ ਸਰਕਾਰ ਸਾਰੀਆਂ ਅਖਬਾਰਾਂ 'ਚ ਵੱਡੇ ਵੱਡੇ ਇਸ਼ਤਿਹਾਰ ਦੇ ਕੇ ਇਹ ਦਾਅਵੇ ਕਰ ਰਹੀ ਆ ਕਿ ਨਸ਼ਾ ਅਸੀਂ ਪੂਰਨ ਤੌਰ ਤੇ ਖਤਮ ਕਰ ਦਿੱਤਾ ਗਿਆ, ਗੈਂਗਸਟਰਵਾਦ ਤੇ ਕਾਬੂ ਪਾ ਲਿਆ ਗਿਆ। ਇੱਕ ਪਾਸੇ Aam Aadmi Party ਦਾ ਸੁਪਰੀਮੋ ਖੁਦ ਇਹ ਗੱਲ ਕਹਿ ਰਿਹਾ ਕਿ ਅਖਬਾਰਾਂ 'ਚ ਸਰਕਾਰ ਜਿਹੜੀ ਆਪਣੀ ਪਿੱਠ ਥਾਪੜਦੀ ਪਈ ਹੈ। ਤੇ ਸ਼ਾਇਦ ਇਹੋ ਹੀ ਗੱਲ ਆ ਕਿ ਲੋਕਾਂ ਦੇ ਵਿੱਚ ਜਿਸ ਤਰੀਕੇ ਦੀ ਇਸ ਚੀਜ਼ ਨੂੰ ਲੈ ਕੇ ਇਸ ਵੇਲੇ ਕਿਰਕਿਰੀ ਹੋਈ ਆ, ਸ਼ਾਇਦ ਇਹੋ ਹੀ ਕਾਰਨ ਆ ਕਿ ਲੁਧਿਆਣੇ ਦੇ ਵਿੱਚ ਜਿਹੜੀ ਆ ਹਸਪਤਾਲ ਦੇ ਵਿੱਚ ਮੀਡੀਆ ਦੀ ਜਿਹੜੀ ਐਂਟਰੀ ਆ ਉਹ ਜਿਹੜੀ ਬੈਨ ਕਰ ਦਿੱਤੀ ਗਈ ਆ। ਹਾਲਾਂਕਿ ਇੱਕ ਨਿੱਕੇ ਜਿਹੇ ਸਕੂਲ ਦਾ ਉਦਘਾਟਨ ਹੋਵੇ ਤਾਂ ਉੱਥੇ ਪੂਰਨ ਤੌਰ ਤੇ ਟੀਵੀ ਚੈਨਲ ਜਿਹੜੇ ਪਹੁੰਚ ਜਾਂਦੇ ਆ, ਪਰ ਇਸ ਮੁੱਦੇ ਤੇ ਜਿਸ ਤਰੀਕੇ ਦੀ ਕੱਲ੍ਹ ਕਿਰਕਿਰੀ ਹੋਈ ਜਾਂ ਲੋਕਾਂ ਨੇ ਸਵਾਲ ਕੀਤੇ ਤਾਂ ਸ਼ਾਇਦ ਸਰਕਾਰ ਜਾਂ Aam Aadmi Party ਦੀ ਜਿਹੜੀ ਇਕਾਈ ਆ ਉਹ ਡਰ ਚੁੱਕੀ ਆ ਤੇ ਮੀਡੀਆ ਨੂੰ ਐਂਟਰੀ ਜਿਹੜੀ ਬੈਨ ਕਰ ਦਿੱਤੀ। ਹੁਣ ਸਿੱਧੂ ਜੀ, ਕੱਲ੍ਹ ਜਿਸ ਤਰੀਕੇ ਨਾਲ ਲੁਧਿਆਣੇ 'ਚੋਂ ਪਹੁੰਚੇ ਨੇ, ਉਦਯੋਗਪਤੀਆਂ ਨਾਲ ਉਹਨਾਂ ਨੇ ਮੁਲਾਕਾਤ ਵੀ ਕੀਤੀ ਆ, ਦੂਜੇ ਪਾਸੇ ਉਹਨਾਂ ਨੇ ਇੱਕ ਕੰਪੇਨ ਵੀ ਜਿਹੜੀ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਸ਼ੁਰੂ ਕਰ ਦਿੱਤੀ ਹੈ। ਤੇ ਚਰਚਾਵਾਂ ਇਹ ਵੀ ਨਹੀਂ ਕਿ ਉਹ ਚੋਣ ਤੋਂ ਪਹਿਲਾਂ ਉਸ ਵਿਅਕਤੀ ਨੂੰ ਜਿਹੜਾ ਮੰਤਰੀ ਵੀ ਜਿਹੜਾ ਬਣਾਇਆ ਜਾ ਸਕਦਾ। ਹੁਣ ਜੇਕਰ ਚੋਣ ਤੋਂ ਪਹਿਲਾਂ ਮੰਤਰੀ ਬਣਾਉਂਦੇ ਆ ਤੇ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਇਹ ਤੇ Bhagwant Maan ਹੁਣੀ ਆਣ ਕੇ ਪ੍ਰਚਾਰ ਕਰਦੇ, ਤੇ ਇਹਦੇ ਬਾਵਜੂਦ ਵੀ ਜੇਕਰ Aam Aadmi Party ਦਾ ਉਮੀਦਵਾਰ, ਹਾਈਪੋਥੀਸਿਸ ਸਿਰਜ ਰਿਹਾ ਮੈਂ ਕਿ ਮੰਨ ਲਓ ਹਾਰ ਜਾਂਦਾ, ਤਾਂ ਫਿਰ ਬੇਇੱਜ਼ਤੀ ਜਿਹੜੀ ਉਸ ਉਮੀਦਵਾਰ ਦੀ ਨਹੀਂ ਹੋਊਗੀ ਬਲਕਿ ਇਹਨਾਂ ਦੋ ਨੇਤਾਵਾਂ ਦੀ ਹੋਊਗੀ ਜਿਨ੍ਹਾਂ ਨੇ ਚੋਣ ਦਾ ਐਲਾਨ ਹੋਣ ਤੋਂ ਪਹਿਲਾਂ ਹੀ ਜਿਹੜੀ ਹੈ ਕਮਾਨ ਜਿਹੜੀ ਉਸ ਸੰਭਾਲੀ ਤੇ ਚੋਣ ਮੁਹਿੰਮ ਜਿਹੜੀ ਸ਼ੁਰੂ ਕਰ ਦਿੱਤੀ ਹੈ। ਵੇਖਣ ਨੂੰ ਇਹ ਪ੍ਰਭਾਵ ਦਿੱਤਾ ਜਾ ਰਿਹਾ ਕਿ Aam Aadmi Party ਦੀ ਗਤੀਵਿਧੀਆਂ ਨੂੰ ਮਜ਼ਬੂਤ ਕਰਨ ਵਾਸਤੇ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਲੁਧਿਆਣੇ ਦੇ ਵਿੱਚ ਉਦਯੋਗਪਤੀਆਂ ਨਾਲ ਜਾਂ ਹੋਰ ਮੀਟਿੰਗਾਂ ਜਿਹੜੀਆਂ ਕਰ ਰਹੇ ਨੇ, ਪਰ ਟੇਢੇ ਤਰੀਕੇ ਨਾਲ ਸੁਖਵਿੰਦਰ ਜੀ ਇਸ ਤਰੀਕੇ ਨੂੰ ਵੇਖੀਏ ਤਾਂ ਸਾਫ਼ ਤੌਰ ਤੇ ਜ਼ਾਹਿਰ ਆ ਕਿ ਜਿਹੜੀ ਪੰਜਾਬ ਦੀ ਕਮਾਨ ਆ ਉਹ ਟੇਢੇ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਹੋਣਾਂ ਨੇ ਪੂਰਨ ਤੌਰ ਤੇ ਆਪਣੇ ਹੱਥਾਂ ਵਿੱਚ ਲੈ ਲਈ ਆ ਔਰ ਮੁੱਖ ਮੰਤਰੀ ਸਾਹਿਬ ਨੂੰ ਨਾਲ ਨਾਲ ਲੈ ਕੇ ਇਹ ਪ੍ਰਭਾਵ ਦਿੱਤਾ ਜਾ ਰਿਹਾ ਕਿ ਹਾਂ ਵੀ ਅਸਲ ਦਾ ਪਾਵਰ ਸੈਂਟਰ ਜਿਹੜਾ ਉਹ ਮੈਂ ਹੈਗਾ। ਜਿਹੜੀ ਤੁਸੀਂ ਆਪਣੇ ਪ੍ਰਸ਼ਨ 'ਚ ਤੀਜੀ ਗੱਲ ਕੀਤੀ ਜਿਸ ਦੇ ਵਿੱਚ ਤੁਸੀਂ ਕਿਹਾ ਕਿ ਉਹਨਾਂ ਨੇ ਖੁਸ਼ ਜਿਹੜਾ ਕਰ ਦਿੱਤਾ, ਸੁਖਵਿੰਦਰ ਜੀ, ਇਹ ਜਿਹੜਾ ਉਹਨਾਂ ਨੂੰ ਖੁਸ਼ ਕੀਤਾ, ਤੁਸੀਂ ਉਸ ਪ੍ਰਸ਼ਨ ਜਿਹੜਾ ਪੁੱਛਿਆ ਗਿਆ, ਜੇਕਰ ਤੁਸੀਂ ਉਸ ਗਹਿਰਾਈ 'ਚ ਜਾਓ ਤਾਂ ਇਸ ਤਰੀਕੇ ਨਾਲ ਲੱਗਦਾ ਕਿ ਉਹ ਜਿਹੜਾ ਅਰਵਿੰਦ ਕੇਜਰੀਵਾਲ ਦਾ ਜਿਹੜਾ ਉਹ ਬਿਆਨ ਸੀ, ਉਹ ਇੱਕ ਪੱਤਰਕਾਰ ਵੱਲੋਂ ਪੁੱਛੇ ਗਏ ਪ੍ਰਸ਼ਨ ਦੇ ਜਵਾਬ ਦੇ ਵਿੱਚ ਉਹਨਾਂ ਨੇ ਦਿੱਤਾ। ਚਾਹੀਦਾ ਤਾਂ ਇਹ ਸੀ ਕਿ ਸਟੇਜ ਤੇ ਰੈਲੀ ਉਹ ਖੁਦ ਕਰਦਾ ਕਿ ਹਾਂ ਵੀ ਭਗਵੰਤ ਮਾਨ ਦੇ ਖਿਲਾਫ ਜਿਹੜਾ ਪ੍ਰਚਾਰ ਹੋ ਰਿਹਾ ਉਹ ਬਿਲਕੁਲ ਨਿਰਾਰਥਕ ਹੈਗਾ, ਮੈਂ ਇਹ 5 ਸਾਲ ਪੂਰਨ ਤੌਰ ਤੇ ਰਹਿਣਗੇ, ਮੁੱਖ ਮੰਤਰੀ ਰਹਿਣਗੇ, ਅਗਲੇ ਸਮੇਂ 'ਚ ਵੀ ਰਹਿਣਗੇ। ਚਾਹੀਦਾ ਤਾਂ ਇਹ ਸੀ ਕਿ ਜਿਸ ਤਰੀਕੇ ਨਾਲ ਸਟੇਜ ਤੋਂ ਬਿਆਨ ਹੁੰਦਾ, ਪਰ ਇਹ ਪੱਤਰਕਾਰ ਨੇ ਜਦੋਂ ਗੱਲ ਕੀਤੀ, ਸਵਾਲ ਪੁੱਛਿਆ ਕਿ ਹਾਂ ਵੀ ਆਮ ਚਰਚਾਵਾਂ ਨੇ ਕਿ ਜਿਸ ਤਰੀਕੇ ਨਾਲ ਮੁੱਖ ਮੰਤਰੀ ਨੂੰ ਬਦਲਿਆ ਜਾ ਸਕਦਾ, ਤਾਂ ਉਸ ਵਕਤ ਉਸ ਦਾ ਜਵਾਬ ਇਹੋ ਹੀ ਬਣਦਾ ਸੀ ਜਿਹੜਾ ਅਰਵਿੰਦ ਕੇਜਰੀਵਾਲ ਨੇ ਦਿੱਤਾ ਗਿਆ। ਬਿਲਕੁਲ ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਨਰਿੰਦਰ ਮੋਦੀ ਨੂੰ ਅਕਸ਼ੇ ਕੁਮਾਰ ਇੰਟਰਵਿਊ ਕਰਨ ਦੌਰਾਨ ਪੁੱਛਦਾ ਸੀ ਕਿ ਤੁਸੀਂ ਜਿਹੜਾ ਅੰਬ ਕੱਟ ਕੇ ਖਾਂਦੇ ਜੇ ਜਾਂ ਚੂਪ ਕੇ ਖਾਂਦੇ ਜੇ, ਤਾਂ ਉਹੋ ਜਿਹੀਆਂ ਸਥਿਤੀਆਂ ਜਿਹੜੀਆਂ ਸੀ ਉਸ ਵਕਤ ਉੱਥੇ ਜਿਹੜੀਆਂ ਬਣਾ ਦਿੱਤੀਆਂ ਗਈਆਂ। ਕਿਉਂਕਿ ਜੇ ਵਾਕਿਆ ਹੀ ਮੁੱਖ ਮੰਤਰੀ ਦੇ ਪਰ ਨਾ ਕੱਟੇ ਹੁੰਦੇ ਤਾਂ ਸੁਖਵਿੰਦਰ ਜੀ, ਜਿਹੜੀ ਦਿੱਲੀ ਦੀ ਟੀਮ ਆ ਇਸ ਵੇਲੇ ਨਾ ਤਾਂ ਮੁੱਖ ਮੰਤਰੀ ਦੇ ਦਫ਼ਤਰ 'ਚ ਹੁੰਦੀ ਤੇ ਨਾ ਹੀ ਕਿਸੇ ਤਰੀਕੇ ਨਾਲ ਉਹਨਾਂ ਦੇ ਉੱਤੇ ਪ੍ਰੈਸ਼ਰ ਪਿਆ ਹੁੰਦਾ। ਸੋ ਪਰਦੇ ਦੇ ਪਿੱਛੇ ਕੀ ਹੈ ਸੁਖਵਿੰਦਰ ਜੀ, ਉਹ ਤਾਂ ਆਉਣ ਵਾਲੇ ਵਕਤ 'ਚ ਪਤਾ ਲੱਗੇਗਾ। ਬਾਕੀ ਰਾਜਨੀਤਿਕ ਨੇਤਾਵਾਂ ਦੇ ਬਿਆਨਾਂ ਦੇ ਉੱਤੇ ਬਹੁਤਾ ਯਕੀਨ ਜਿਹੜਾ ਉਹ ਨਹੀਂ ਕੀਤਾ ਜਾ ਸਕਦਾ। ਸਮੇਂ ਦੀ ਨਜ਼ਾਕਤ ਅਨੁਸਾਰ ਬਿਆਨ ਦੇ ਦਿੱਤਾ ਗਿਆ, ਹੁਣ ਜ਼ਰੂਰੀ ਨਹੀਂ ਕਿ ਉਸ ਬਿਆਨ ਨੂੰ ਹੀ ਅੰਤਮ ਸੱਚ ਜਿਹੜਾ ਮੰਨ ਲਿਆ ਜਾਵੇ।
ਚਲੋ ਅਣਖ ਸਾਹਿਬ, ਉਧਰ ਦੂਜੇ ਬੰਨੇ ਜੇ ਆਪਾਂ ਗੱਲ ਕਰੀਏ ਤਾਂ ਅੱਜ ਪੰਥਕ ਸਿਆਸਤ ਤੇ ਅਕਾਲੀ ਸਿਆਸਤ ਦਾ ਵੀ ਜਿਹੜਾ ਵੱਡਾ ਦਿਨ ਹੈ। ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਜਿਹੜੀ ਕਮੇਟੀ ਹੈ ਉਹਦੇ ਵੱਲੋਂ ਅੱਜ ਭਰਤੀ ਜਿਹੜੀ ਹੈ ਉਹ ਸ਼ੁਰੂ ਕੀਤੀ ਜਾ ਰਹੀ ਹੈਗੀ ਹੈ ਔਰ ਉਸ ਭਰਤੀ ਦੇ ਲਈ ਜਿਹੜੇ 7 ਮੈਂਬਰ ਸੀਗੇ ਉਹਨਾਂ ਚੋਂ 5 ਰਹਿ ਗਏ। ਅੱਜ ਉਹਨਾਂ ਨੇ ਦਰਬਾਰ ਸਾਹਿਬ ਉੱਥੇ ਅਰਦਾਸ ਕਰਕੇ ਉਸ ਤੋਂ ਬਾਅਦ ਭਰਤੀ ਮੁਹਿੰਮ ਦੀ ਸ਼ੁਰੂਆਤ ਕਰਨੀ। ਔਰ ਦੂਜੇ ਪਾਸੇ ਅਕਾਲੀ ਦਲ ਅੜਿਆ ਹੋਇਆ ਕਿ ਇਹ ਗਲਤ ਹੈ ਔਰ ਧਾਮੀ ਸਾਹਿਬ ਨੂੰ ਮਨਾਉਣ ਸੁਖਬੀਰ ਸਿੰਘ ਬਾਦਲ ਅੱਜ ਜਾ ਰਹੇ ਨੇ, ਤਾਂ ਕਿਵੇਂ ਦੇਖਦੇ ਹੋ ਉਸ ਪੂਰੀ ਚੀਜ਼ ਨੂੰ?
ਸੁਖਵਿੰਦਰ ਜੀ, ਅੱਜ ਦਾ ਦਿਨ ਵਾਕਿਆ ਪੰਥਕ ਸਿਆਸਤ ਵਾਸਤੇ ਬਹੁਤ ਅਹਿਮ ਹੈਗਾ, ਖਾਸ ਤੌਰ ਤੇ shiromani akali dal ਵਾਸਤੇ, ਕਿਉਂਕਿ ਇੱਕ ਪਾਸੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਿਰਦੇਸ਼ਾਂ ਤੇ ਬਣੀ ਜਿਹੜੀ 5 ਮੈਂਬਰੀ, ਪਹਿਲਾਂ 7 ਮੈਂਬਰੀ ਕਮੇਟੀ ਜੋ ਹੁਣ 5 ਮੈਂਬਰੀ ਕਮੇਟੀ ਰਹਿ ਗਈ ਆ, ਬਕਾਇਦਾ ਤੌਰ ਤੇ ਅਰਦਾਸ ਕਰਕੇ ਭਰਤੀ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਜਾਣੀ ਆ। ਪਰਚੀ ਵੀ ਉਹਨਾਂ ਵੱਲੋਂ ਛਪਾ ਲਈਆਂ ਗਈਆਂ ਨੇ ਤੇ ਅੱਜ ਭਰਤੀ ਮੁਹਿੰਮ ਜਿਹੜੀ ਉਹ ਸ਼ੁਰੂ ਹੋ ਜਾਊਗੀ। ਪਰ ਦੂਜੇ ਪਾਸੇ ਕੱਲ੍ਹ ਜਿਸ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਮਾਫ ਕਰਨਾ shiromani akali dal ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਭਰਤੀ ਤੇ ਸਵਾਲ ਉਠਾਏ ਗਏ ਔਰ ਜਿਸ ਤਰੀਕੇ ਨਾਲ ਇਹਨੂੰ ਗੈਰ ਸੰਵਿਧਾਨਕ ਦੱਸਿਆ ਗਿਆ, ਉਹ ਸਾਫ਼ ਜ਼ਾਹਿਰ ਆ ਕਿ ਜਿਹੜੀ ਇਹ ਅਕਾਲ ਤਖਤ ਸਾਹਿਬ ਦੇ ਨਿਰਦੇਸ਼ਾਂ ਦੇ ਤਹਿਤ ਕਮੇਟੀ ਜਿਹੜੀ ਬਣੀ ਆ, ਜੇਕਰ ਇਹ ਭਰਤੀ ਕਰਦੀ ਆ ਤਾਂ shiromani akali dal ਇਸ ਨੂੰ ਸਵੀਕਾਰ ਜਿਹੜਾ ਉਹ ਨਹੀਂ ਕਰੇਗਾ। ਕੱਲ੍ਹ ਜਿਸ ਤਰੀਕੇ ਨਾਲ ਭੂੰਦੜ ਸਾਹਿਬ ਨੇ ਸਟੇਟਮੈਂਟਾਂ ਦਿੱਤੀਆਂ ਕਿ ਅਸੀਂ ਤਾਂ ਕਾਪੀਆਂ ਜਿੰਨੀਆਂ ਕਾਪੀਆਂ ਚਾਹੀਦੀਆਂ ਨੇ ਸਾਡੇ ਕੋਲੋਂ ਲੈ ਜਾਓ, ਅਸੀਂ ਇਹਨਾਂ ਨੂੰ ਆਪਸ ਦੇ ਵਿੱਚ ਮਿਲਾਉਣ ਦਾ ਯਤਨ ਕੀਤਾ ਪਰ ਉਹ ਨਹੀਂ ਸਾਡੇ ਨਾਲ ਮਿਲੇ, ਇਹਨਾਂ ਨੇ ਆਪਣੇ ਪੱਧਰ ਤੇ ਸ਼ੁਰੂ ਕਰ ਦਿੱਤੀ। ਤਾਂ ਸੁਖਵਿੰਦਰ ਜੀ, ਸਾਫ਼ ਜ਼ਾਹਰ ਆ ਕਿ shiromani akali dal ਇਸ ਵੇਲੇ ਆਪਣੇ ਪੂਰਨ ਉਸੇ ਸਟੈਂਡ ਤੇ ਅੜਿਆ ਆ ਜਿਸ ਤਰੀਕੇ ਨਾਲ 2 ਦਸੰਬਰ ਤੋਂ ਪਹਿਲਾਂ ਜਾਂ 2 ਦਸੰਬਰ ਤੋਂ ਮਗਰੋਂ ਜਾਂ ਜਿਸ ਤਰੀਕੇ ਦੀਆਂ ਜਿਹੜੀਆਂ ਘਟਨਾਵਾਂ ਜਿਹੜੀਆਂ ਵਾਪਰੀਆਂ ਨੇ। ਪਰ ਸਿੱਧੂ ਜੀ, ਕੱਲ੍ਹ ਬਲਵਿੰਦਰ ਸਿੰਘ ਭੂੰਦੜ ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਤੇ ਮੈਨੂੰ ਇੰਨਾ ਉਹਨਾਂ ਤੇ ਤਰਸ ਆਇਆ ਕਿ ਉਹ ਵਿਅਕਤੀ ਜਿਸ ਤਰੀਕੇ ਨਾਲ ਬਿਆਨ ਦੇ ਰਹੇ ਆ ਕਿ ਹਾਂਜੀ ਜੀ ਅਸੀਂ ਤਾਂ ਉਹਨਾਂ ਨੂੰ ਵੀ ਮਨਾ ਲਿਆ, ਜਿਸ ਤਰੀਕੇ ਨਾਲ ਕਿਸੇ ਸਮੇਂ ਪ੍ਰਕਾਸ਼ ਸਿੰਘ ਬਾਦਲ ਦਿੰਦੇ ਉਹਨਾਂ ਦੀ ਬੇਬਸੀ ਜਿਹੜੀ ਸੀ ਉਹਨਾਂ ਦੇ ਬੋਲਾਂ 'ਚ ਨਜ਼ਰ ਆਈ। ਤੇ ਅਖੀਰ ਜਦੋਂ ਉਹਨਾਂ ਨੇ ਫਿਰ ਸਾਰਾ ਮਾਈਕ ਜਿਹੜਾ ਦਲਜੀਤ ਸਿੰਘ ਚੀਮੇ ਨੂੰ ਦੇ ਦਿੱਤਾ, ਤਾਂ ਦਲਜੀਤ ਸਿੰਘ ਚੀਮਾ ਫਿਰ ਆਪਣੇ ਸੁਭਾਅ ਦੇ ਮੁਤਾਬਕ ਜਿਸ ਤਰ੍ਹਾਂ ਬੋਲੇ ਉਹ ਸਾਰੇ ਦੇ ਸਾਹਮਣੇ ਹੈ। ਪਰ ਸਿੱਧੂ ਜੀ, ਜਿਹੜੀ ਗੱਲ ਅਸਲ 'ਚ ਬਣਦੀ ਆ, ਹੁਣ ਇੱਕ ਪਾਸੇ ਜਿਸ ਤਰੀਕੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਣੀ ਇਸ ਭਰਤੀ ਦੇ ਉੱਤੇ ਹੀ shiromani akali dal ਸਵਾਲ ਉਠਾ ਰਿਹਾ, ਕਹਿ ਰਿਹਾ ਜੀ ਇਹ ਬਿਲਕੁਲ ਗਲਤ ਹੈਗੀ ਹੈ। ਦੂਜੇ ਪਾਸੇ ਦੋ ਮੈਂਬਰਾਂ ਦਾ ਹਵਾਲਾ ਦੇ ਰਹੇ ਸੀ, ਦੋ ਮੈਂਬਰ ਜਿਹੜੇ ਛੱਡ ਚੁੱਕੇ ਆ। ਜੇਕਰ ਇਹ ਪੰਜ ਮੈਂਬਰੀ ਕਮੇਟੀ ਜੋ ਸੱਤ ਮੈਂਬਰੀ ਸੀ ਬਣੀ, ਕਿਸ ਕਰਕੇ ਬਣੀ, ਕਿਸ ਕਰਕੇ ਪੰਜ ਮੈਂਬਰੀ ਕਮੇਟੀ ਇਹ ਰਹਿ ਗਈ? ਇਹ ਵੀ ਆਪਣੇ ਆਪ ਦੇ ਵਿੱਚ ਪ੍ਰਸ਼ਨ ਪੈਦਾ ਹੁੰਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਅਸਤੀਫਾ ਦੇ ਕੇ ਘਰ ਨੂੰ ਚਲੇ ਜਾਂਦਾ, ਉਸ ਨੂੰ ਮਨਾਉਣ ਵਾਸਤੇ ਸਾਰੇ ਲੋਕ ਜਾਂਦੇ, ਉਹ ਫੇਰ ਵੀ ਨਹੀਂ ਮੰਨਦੇ। ਤੇ ਅਤਰੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਉਹਨਾਂ ਦਾ ਜਿਹੜਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਗਿਆ। ਦੂਜੇ ਪਾਸੇ ਹੁਣ ਸੁਖਬੀਰ ਸਿੰਘ ਬਾਦਲ ਹੋਣੀ ਮਨਾਉਣ ਚਾਹੁਣਗੇ। ਇਹ ਸਾਰੀਆਂ ਸਥਿਤੀਆਂ ਸੁਖਵਿੰਦਰ ਜੀ ਜੋ ਬਣਦੀਆਂ ਪਈਆਂ ਨੇ ਪੰਥਕ ਸਿਆਸਤ ਵਾਸਤੇ ਤਾਂ ਗੰਭੀਰ ਚਿੰਤਾ ਦਾ ਵਿਸ਼ਾ ਹੈ ਹੀ ਹੈ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਤੇ ਦੂਜੇ ਪਾਸੇ ਅਕਾਲ ਤਖਤ ਸਾਹਿਬ ਦੇ ਆਪਸੀ ਟਕਰਾਅ ਦੇ ਰੂਪ ਦੇ ਵਿੱਚ ਵੀ ਇਸ ਨੂੰ ਸਿੱਧੂ ਜੀ ਵੇਖਿਆ ਜਾ ਰਿਹਾ ਆ। ਹੁਣ ਜਿਸ ਤਰੀਕੇ ਨਾਲ ਹੁਣ ਭਰਤੀ ਜਿਹੜੀ ਇਹਨਾਂ ਵੱਲੋਂ ਸ਼ੁਰੂ ਕਰ ਦਿੱਤੀ ਜਾਣੀ ਆ, ਕੱਲ੍ਹ ਨੂੰ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਪ੍ਰੈਸ ਕਾਨਫਰੰਸ ਕਰਕੇ ਪਹਿਲਾਂ ਹੀ ਇਸ ਨੂੰ ਨਕਾਰ ਦਿੱਤਾ, ਤਾਂ ਸੁਭਾਵਿਕ ਹੈ ਸਿੱਧੂ ਜੀ ਆਉਂਦੇ ਦਿਨਾਂ ਦੇ ਵਿੱਚ ਟਕਰਾਅ ਜਿਹੜਾ ਜ਼ਰੂਰ ਵਧੇਗਾ। ਤੇ ਇਹ ਟਕਰਾਅ ਜਿਹੜਾ ਆ ਖਾਸ ਤੌਰ ਤੇ ਸਿੱਖ ਸਿਆਸਤ ਵਾਸਤੇ, ਪੰਥਕ ਸਿਆਸਤ ਵਾਸਤੇ ਸਿੱਧੂ ਜੀ ਜ਼ਰੂਰ ਖਤਰਨਾਕ ਆਖਿਆ ਜਾ ਸਕਦਾ। ਬੇਸ਼ੱਕ ਇਲਜ਼ਾਮ ਇਹ ਲਾਇਆ ਜਾਂਦਾ ਕਿ ਹਾਂਜੀ ਭਾਜਪਾ ਜਾਂ ਕੇਂਦਰ ਸਰਕਾਰ ਸਭ ਕੁਝ ਏਜੰਸੀਆਂ ਦੇ ਇਸ਼ਾਰੇ ਤੇ ਹੋ ਰਿਹਾ। ਠੀਕ ਹੈ, ਏਜੰਸੀਆਂ ਦੇ ਇਸ਼ਾਰੇ ਤੇ ਸਭ ਕੁਝ ਹੋ ਰਿਹਾ, ਪਰ ਕਰ ਕੌਣ ਰਿਹਾ? ਕਰ ਤਾਂ ਤੁਸੀਂ ਆਪ ਰਹੇ ਆ। ਤਾਂ ਸੋ ਚਾਹੀਦਾ ਆ ਪੰਥਕ ਸਿਆਸਤ ਨੂੰ ਮਜ਼ਬੂਤ ਕਰਨ ਵਾਸਤੇ ਇੱਕ ਸਾਂਝੇ ਪਲੇਟਫਾਰਮ ਤੇ ਆਇਆ ਜਾਵੇ। ਬਾਕੀ ਦੇਖਦੇ ਆ ਆਉਂਦੇ ਦਿਨਾਂ 'ਚ ਸਿੱਧੂ ਜੀ ਕੀ ਹੁੰਦਾ ਹੈ ਜੀ।